ਅੱਜ ਅਫ਼ਸੋਸ ਕਿ ਅਸੀਂ ਆਦਮੀ ਤਾਂ ਹਾਂ, ਪਰ ਆਦਮੀਅਤ ਤੇ ਇਨਸਾਨੀਅਤ ਦੇ ਅਰਥਾਂ ਨੂੰ ਸਮਝਣ ਤੇ ਸਮਝ ਕੇ ਅਪਣਾਉਣ ਦੀ ਖੇਚਲ ਤੱਕ ਨਹੀਂ ਕਰ ਰਹੇ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਸਾਨੂੰ ਧਰਮ ਦਾ ਅਸਲ ਰੂਪ ਦਰਸਾਇਆ ਸੀ, ਪਰ ਅੱਜ ਧਰਮ ਦੇ ਨਾਂ 'ਤੇ ਹੀ ਧਾਰਮਿਕ ਅਸਹਿਣਸ਼ੀਲਤਾ ਇੰਨੀ ਵੱਧ ਗਈ ਕਿ ਅਸੀਂ ਧਰਮ ਨੂੰ ਹੀ ਵੇਚ-ਵੇਚ ਕੇ ਖਾਣ ਦੀਆਂ ਕੋਝੀਆਂ ਹਰਕਤਾਂ 'ਤੇ ਤੁਲ ਬੈਠੇ ਹਾਂ। ਅੱਜ ਲੋੜ ਹੈ ਕਿ ਅਸੀਂ ਆਪਣੇ ਮੂਲ ਨੂੰ ਪਹਿਚਾਣੀਏ। ਲੋੜ ਹੈ ਕਿ ਅਸੀਂ ਜ਼ਿੰਦਗੀ ਦੀ ਖੁਸ਼ ਤਬੀਅਤ ਨੂੰ ਨੇਸਤੋ-ਨਾਬੂਦ ਹੋਣ ਤੋਂ ਬਚਾ ਸਕੀਏ। ਆਓ ਸਮਝੀਏ ਕਿ ਅਸੀਂ ਸਾਰੇ ਹੀ ਨਾਨਕ ਨਾਮ ਲੇਵਾ ਅਖਵਾਉਣ ਵਾਲੇ ਸਿੱਖ ਵੀਰ ਤੇ ਭੈਣਾਂ ਪ੍ਰਚਾਰਕ ਬਣ ਜਾਈਏ। ਇਨਸਾਨੀਅਤ ਦੀ ਸਾਂਝ ਤੇ ਭਾਰਤੀ ਭਾਵ ਦੇ ਮਹੱਤਵ ਦੇ ਨਾਂ 'ਤੇ ਗੁਰੂ ਨਾਨਕ ਵਰਗੇ ਅਜ਼ੀਮ ਮਰਦੇ ਖ਼ੁਦਾ ਦੇ ਸੰਵੇਦਨਸ਼ੀਲ ਉਪਦੇਸ਼ਾਂ 'ਤੇ ਚੱਲਣ ਦੀ ਜਾਂਚ ਸਿੱਖ ਤੇ ਸਿਖਾ ਸਕੀਏ। ਹਰ ਨਾਨਕ ਨਾਮ ਲੇਵਾ ਸਿੱਖ ਜੇਕਰ ਗੁਰੂ ਘਰ ਨਾਲ ਗੁਰੂ ਘਰ ਨਾਲ ਗੁਰੂ ਨਾਨਕ ਸਾਹਿਬ ਦੇ ਪ੍ਰਚਾਰ ਢੰਗ ਤੋਂ ਸੇਧ ਲੈ ਲੋਕ ਸੇਵਾ ਦਾ ਮਨੁੱਖਤਾਵਾਦੀ ਮਾਰਗ ਅਪਣਾ ਲਵੇ ਤਾਂ ਜ਼ਿੰਦਗੀ ਇਤਨੀ ਹਸੀਨ ਬਣ ਜਾਵੇ ਕਿ ਅਸੀਂ ਸਵਰਗ ਨਰਕ ਦੇ ਭੰਬਲ ਭੂਸਿਆਂ ਤੋਂ ਉੱਪਰ ਉੱਠ ਕੇ ਦੁਨੀਆਂ ਦੇ ਹਰ ਇਨਸਾਨ ਵਿੱਚੋਂ ਅਕਾਲ ਪੁਰਖ ਦੇ ਦਰਸ਼ਨਾਂ ਦਾ ਅਨੁਭਵ ਪ੍ਰਾਪਤ ਕਰ ਸਕਦੇ ਹਾਂ। ਆਓ ਲੋਕਾਈ ਦੇ ਦਰਦ ਨੂੰ ਆਪਣਾ ਦਰਦ ਸਮਝੀਏ। ਗੁਰੂ ਨਾਨਕ ਸਾਹਿਬ ਦੇ ਪ੍ਰਚਾਰ ਢੰਗ ਤੋਂ ਸੇਧ ਲੈ ਕੇ ਉਹਨਾਂ ਦੀਆਂ ਸਿੱਖਿਆਵਾਂ ਤੇ ਸਿਧਾਂਤ ਤੇ ਅਮਲ ਕਰ ਆਪ ਲੋਕਾਈ ਤੱਕ ਪਹੁੰਚ ਕਰੀਏ। ਆਓ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਨਾਲ ਸਮਾਜ ਨੂੰ ਬਦਲਣ ਦਾ ਸੁਪਨਾ ਸਾਕਾਰ ਕਰੀਏ। ਫੋਕੇ ਕਰਮ ਕਾਂਡਾਂ, ਰੀਤੀ ਰਿਵਾਜਾਂ ਤੇ ਮਨੁੱਖਤਾ ਦੇ ਦਰਿੰਦਿਆਂ ਵਿਰੁੱਧ ਗੁਰੂ ਨਾਨਕ ਸਾਹਿਬ ਦੀ ਤਾਕਤ ਨਾਲ ਸਿੰਜਦਿਆਂ ਅਤੇ ਸਾਂਝੀਵਾਲ ਸਦਾਇਨ ਦਾ ਉਪਦੇਸ਼ ਘਰ ਘਰ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ।